ਲੋਕ ਸਭਾ ਚੋਣਾਂ ਅੱਜ 1 ਜੂਨ ਦੇ ਦਿਨ ਲੋਕਾਂ ਵੱਲੋਂ ਮਤਦਾਨ ਕੀਤਾ ਜਾ ਰਿਹਾ। ਪਿੰਡ ਕਾਹਨ ਸਿੰਘ ਵਾਲਾ ਦੇ ਵਿੱਚ ਮੌਜੂਦ ਹੈਗੇ ਆ। ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਆਪਣੀ ਵੋਟ ਜਿਹੜੀ ਆ ਅੰਦਰ ਪਾ ਕੇ ਆਏ ਆ, ਗੱਲਬਾਤ ਕਰ ਲੈਂਦੇ ਆ। ਜਨਾਬ, ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲੇ।
ਸਭ ਤੋਂ ਪਹਿਲਾਂ ਗੁਰੂ ਸਾਈ ਲਾਈਵ, ਸਰਦਾਰ ਸਤਪਾਲ ਸਿੰਘ ਜੀ, ਸਮੁੱਚੇ ਫਿਰੋਜ਼ਪੁਰ ਹਲਕੇ ਦੇ ਸੂਝਵਾਨ ਵੋਟਰੋ, ਮੇਰੀਆਂ ਭੈਣਾਂ, ਭਰਾਵਾਂ, ਬਜ਼ੁਰਗੋ, ਕਿਸਾਨੋ, ਮਜ਼ਦੂਰੋ ਤੇ ਸਮੁੱਚੀਆਂ ਘੱਟ ਗਿਣਤੀਆਂ ਤੇ ਸਮੁੱਚੇ ਫਿਰੋਜ਼ਪੁਰ ਤੇ ਪੰਥ ਤੇ ਪੰਜਾਬ ਨੂੰ ਪਿਆਰ ਕਰਨ ਵਾਲੇ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਬੜੇ ਭਾਗਾਂ ਵਾਲਾ ਹਾਂ ਕਿ ਸਭ ਤੋਂ ਪਹਿਲਾਂ ਮੈਂ ਤੜਕੇ ਦਰਬਾਰ ਸਾਹਿਬ 2 ਵਜੇ ਦਰਸ਼ਨ ਕਰਕੇ ਆਇਆ, ਉੱਥੇ ਅਰਦਾਸ ਬੇਨਤੀ ਕਰਕੇ ਆਇਆ ਤੇ ਅਰਦਾਸ ਬੇਨਤੀ ਕਰਕੇ ਕਿ ਮੈਂ ਕਿਹਾ ਹੈ, ਮਹਾਰਾਜ, ਤੇਰੇ ਘਰੇ ਕੋਈ ਘਾਟਾ ਹੈ? ਜੇ ਜੋ ਗੂੰਗਿਆਂ ਤੋਂ ਅਰਥ ਕਰਾ ਸਕਦਾ ਹੈ, ਜੇ ਤੂੰ ਸਿਰ ਵੱਢੇ ਤੋਂ ਬਾਬਾ ਦੀਪ ਸਿੰਘ ਨੂੰ ਲੜਾ ਸਕਦਾ ਹੈ, 52 ਰਾਜਿਆਂ ਨੂੰ ਛੁਡਾ ਸਕਦਾ ਹੈ, ਇਹ ਗੱਲਾਂ ਕਿਹੜੀਆਂ? ਫਿਰ ਮੈਂ ਯਾਦ ਵੀ ਕਰਾ ਕੇ ਆਇਆ ਕਿ ਅੱਜ 1 ਜੂਨ 1984 ਨੂੰ ਦਰਬਾਰ ਸਾਹਿਬ ਤੇ ਹਮਲਾ ਹੋਇਆ ਸੀ। ਉੱਥੇ ਟੁੱਟੇ ਹੋਏ, ਭੰਨੇ ਹੋਏ ਅਕਾਲ ਤਖਤ ਦੀ ਤਸਵੀਰ ਲੱਗੀ ਸੀ। ਫਿਰ ਮੈਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਜਗ੍ਹਾ ਉੱਥੇ ਵੀ ਮੱਥਾ ਟੇਕ ਕੇ ਆਇਆ ਕਿ ਯੋਧਿਆ ਤੂੰ ਲੜਿਆ ਹੈ। ਇੰਡੀਆ ਦੀ ਫੌਜ ਦੇ ਨਾਲ ਲੜਿਆ ਤੂੰ, ਬਰਤਾਨੀਆ ਦੇ ਨਾਲ ਲੜਿਆ, ਤੂੰ ਰੱਖ ਕੇ ਵਿਖਾਈ ਆ ਕੌਮ ਦੀ ਯੋਧਿਆ। ਫਿਰ ਮੈਂ ਉਸ ਤੋਂ ਬਾਅਦ ਯਾਦ ਕੀਤਾ ਕਿ 1 ਜੂਨ ਹੀ ਹੈ ਅੱਜ, ਜਿਹੜੀਆਂ ਵੋਟਾਂ ਪੈ ਰਹੀਆਂ, ਵੀ ਲੋਕ 1 ਜੂਨ ਨੂੰ ਵੀ ਨਾ ਭੁੱਲਣ ਤੇ 1 ਜੂਨ 84 ਨੂੰ ਨਾ ਭੁੱਲਣ। ਤੇ ਫਿਰ ਮੈਂ ਆਪਣੇ ਗੁਰੂ ਘਰ ਦੇ ਗੁਰਦੁਆਰੇ ਮੱਥਾ ਟੇਕਿਆ, ਅਰਦਾਸ ਕੀਤੀ, ਬੇਨਤੀ, ਬਾਬਾ ਭਗਤ ਸਿੰਘ ਜਿਹੜਾ ਬਹੁਤ ਪੂਜੇ ਹੋਏ ਸੰਤ ਸੀ ਸਾਡੇ ਤੇ ਵੀ ਕਿਰਪਾ, ਸਾਡੇ 17 ਪਿੰਡਾਂ ਤੇ ਵੀ ਕਿਰਪਾ, ਆਹ ਜਿਹੜੀਆਂ ਸੜਕਾਂ ਸੁੜਕਾਂ ਗੋਲੇ ਗਾਲੇ ਉਹਨਾਂ ਨੇ ਬਣਾਏ ਆ। ਉਸ ਤੋਂ ਬਾਅਦ ਮੈਂ ਜੰਡ ਸਾਹਿਬ ਵੀ ਦਰਸ਼ਨ ਕਰਕੇ ਆਇਆ ਤੇ ਵਜੀਦਪੁਰ ਸਾਹਿਬ ਮੈਂ ਸ਼ੁਕਰ ਕੀਤਾ ਸੱਚੇ ਪਾਤਸ਼ਾਹ, ਚੋਣਾਂ ਦੀ ਜਿਹੜੀ ਪ੍ਰਕਿਰਿਆ ਠੀਕ ਹੋਈ ਹੈ, ਸੁੱਖ ਸ਼ਾਂਤੀ ਰਹਿ ਗਈ ਹੈ। ਤੇ ਹੁਣ ਮੈਂ ਵੋਟ ਪਾ ਕੇ ਆਇਆ ਤੇ ਮੈਨੂੰ ਖੁਸ਼ੀ ਹੈ ਕਿ ਮੈਂ 43 ਸਾਲ ਦੇ ਜੀਵਨ ਦੇ ਵਿੱਚ ਇਲੈਕਸ਼ਨ ਤਾਂ ਮੈਂ ਕੋਟਕਪੂਰੇ ਤੋਂ ਵੀ ਲੜੀ ਸੀ, ਇਲੈਕਸ਼ਨ ਤਾਂ ਮੈਂ ਮਾਨਸਾ ਤੋਂ ਵੀ ਲੜੀ ਸੀ। ਮੈਂ ਅੱਜ 43 ਸਾਲ ਬਾਅਦ ਸੇਵਾ ਕਰਕੇ ਪੰਥ, ਕੌਮ, ਕਿਸਾਨਾਂ, ਮਜ਼ਦੂਰਾਂ ਤੇ ਵਪਾਰੀਆਂ ਦੀ, ਸਾਰਿਆਂ ਦੀ ਨਿਸ਼ਕਾਮ ਸੇਵਾ ਕਰਕੇ ਮੈਂ ਅੱਜ ਪਹਿਲੇ ਦਿਨ ਕਾਹਨ ਸਿੰਘ ਵਾਲਾ ਪਿੰਡ ਦੇ ਵਿੱਚ ਆਪਣੀ ਵੋਟ ਆਪ ਨੂੰ ਪਾਈ ਹੈ। ਤੇ ਮੇਰੇ ਖੁਦ ਨੂੰ ਪਾਈ ਆ ਵੋਟ ਕਿ ਹੋ ਸਕਦਾ ਮੈਨੂੰ ਫੇਰ ਆਪਣੀ ਵੋਟ ਆਪ ਨੂੰ ਪਾਉਣ ਦਾ ਮੌਕਾ ਨਾ ਮਿਲੇ।
ਦੂਜੀ ਗੱਲ ਇਹ ਹੈ ਕਿ ਲਾਈਵ ਮੇਰਾ ਉਹ ਕਰ ਰਿਹਾ ਜਿਹੜਾ ਮੇਰਾ ਗੁਰੂ ਸਾਹਿਬ ਦਾ ਚੈਨਲ ਵੀ ਮੇਰਾ ਹੀ ਲਾਈਵ ਕਰ ਲਿਆ, ਮੇਰੇ ਗੁਰੂ ਸਾਹਿਬ ਦਾ, ਇਸ ਹਲਕੇ ਦਾ, ਸਤਪਾਲ ਜੀ ਦਾ। ਤੇ ਹੁਣ ਮੈਂ, ਲੋਕੀ ਕਹਿੰਦੇ ਤੂੰ ਫਲਾਣੇ ਬੂਥ ਤੇ ਜਾਏਂਗਾ ਵੋਟ ਵੇਖਣ, ਉਹਨੂੰ ਮਿਲੇਗਾ, ਉਹਨੂੰ ਮਿਲੇਗਾ। ਮੈਂ ਹੁਣ ਕਿਸੇ ਬੂਥ ਤੇ ਨਹੀਂ ਜਾਣਾ, ਮੈਂ ਕੋਈ ਚੈਕਿੰਗ ਨਹੀਂ ਕਰਨੀ। ਮੇਰੀ ਰਾਖੀ ਮਹਾਰਾਜ ਕਰ ਰਿਹਾ, ਉਹੀ ਸਾਰਾ ਕੁਝ ਕਰੂਗਾ। ਪਰ ਮੈਂ ਹੁਣ ਜਾ ਰਿਹਾ ਬਰਗਾੜੀ। 1 ਜੂਨ ਗੁਰੂ ਸਾਹਿਬ ਦੀ ਬੇਅਦਬੀ ਹੋਈ ਸੀ, ਉੱਥੇ ਅਖੰਡ ਪਾਠ ਕਰਾਉਣਾ ਸੀ, ਸਧਾਰਨ ਪਾਠ ਕਰਾਉਣਾ ਸੀ, ਸਾਰੇ ਰੁੱਝੇ ਹੋਏ ਸੀ, ਸਾਰੇ ਲੀਡਰ ਗਲਤਾਂ ਮੈਂ ਭੁੱਲਿਆ ਨਹੀਂਗਾ। ਮੈਂ ਹੁਣ ਬਰਗਾੜੀ ਜਾ ਕੇ 12 ਵਜੇ ਅਰਦਾਸ ਕਰੂੰਗਾ, ਸੱਚੇ ਪਾਤਸ਼ਾਹ ਤੂੰ ਕਿਰਪਾ ਕਰ, ਤੈਨੂੰ ਚੱਕਣ ਵਾਲੇ, ਤੈਨੂੰ ਰੋਲਣ ਵਾਲੇ, ਤੈਨੂੰ ਰਲਾਉਣ ਵਾਲੇ, ਉਹਨਾਂ ਵੱਲ ਵੇਖ। ਮੈਂ ਤਾਂ ਕਿਸੇ ਨੂੰ ਮਾੜਾ ਕਹਿੰਦਾ ਨਹੀਂ, ਮਹਾਰਾਜ ਤੂੰ ਹੀ ਫੈਸਲਾ ਕਰਨਾ ਹੈ, ਤੂੰ ਹੀ ਸਾਰਾ ਕੁਝ ਕਰਨਾ ਹੈ। ਹੁਣ ਫਿਰ ਮੈਂ ਸਾਰੀ ਪ੍ਰਕਿਰਿਆ ਠੀਕ ਹੈ, ਮੈਨੂੰ ਸਾਰਿਆਂ ਨੇ ਬਹੁਤ ਵੱਡਾ ਸਾਥ ਦਿੱਤਾ। ਮੈਂ ਇੰਨੇ ਜੋਗਾ ਨਹੀਂ, ਪਿੰਡਾਂ ਤੋਂ ਸਾਥ ਮਿਲਿਆ ਹੈ, ਮਜ਼ਦੂਰਾਂ ਤੋਂ ਸਾਥ ਮਿਲਿਆ ਮੈਨੂੰ, ਢਾਡੀਆਂ ਤੋਂ, ਰਾਗੀਆਂ ਤੋਂ, ਦੁਕਾਨਦਾਰਾਂ ਤੋਂ, ਸੋਸ਼ਲ ਮੀਡੀਆ ਤੋਂ, ਪ੍ਰੈਸ ਤੋਂ, ਭਾਈ ਸਰਬਜੀਤ ਸਿੰਘ ਤੋਂ ਬੜਾ ਵੱਡਾ ਮੈਥੋਂ ਸਾਥ ਮਿਲਿਆ, ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਤੋਂ, ਉਹਦੀ ਮੰਮੀ ਤੋਂ, ਤੇ ਉਸ ਤੋਂ ਬਾਅਦ ਮੈਨੂੰ ਜਿਹੜਾ ਮੂਸੇ ਵਾਲੇ ਸਾਹਿਬ ਦੇ ਪਰਿਵਾਰ ਤੋਂ ਮੈਨੂੰ ਸਾਥ ਬੜਾ ਵੱਡਾ ਮਿਲਿਆ ਹੈ। ਮੈਨੂੰ ਪਰਵਾਨਾ ਸਾਹਿਬ ਤੋਂ ਵੱਡਾ ਵੱਡਾ ਇਨਸਾਫ ਮਿਲਿਆ ਹੈ। ਮੈਨੂੰ ਭਾਈ ਸਰਬਜੀਤ ਸਿੰਘ ਦੇ ਪਿਤਾ ਜੀ ਤੋਂ, ਮੈਨੂੰ ਜਸਵੀਰ ਸਿੰਘ ਰੋਡੇ ਤੋਂ, ਮੈਨੂੰ ਗੁਰਦੀਪ ਸਿੰਘ ਬਠਿੰਡਾ ਤੋਂ, ਮੈਨੂੰ ਕਬੱਡੀ ਖਿਡਾਰੀ ਜਲਾਲ ਤੋਂ, ਤੇ ਮੈਨੂੰ ਢਾਡੀ ਜਿਹੜਾ ਜਥਾ ਬਹੁਤ ਵੱਡਾ ਮੋਰਾਂ ਵਾਲੀ ਦਾ, ਉਹਨਾਂ ਤੋਂ, ਮੈਂ ਅਮਰੀਕਾ ਤੋਂ, ਕੈਨੇਡਾ ਤੋਂ, ਜਰਮਨ ਤੋਂ, ਫਰਾਂਸ ਤੋਂ, ਸਾਰੇ ਗੁਰਦੁਆਰਿਆਂ ਤੋਂ, ਜੌਨ ਗਿੱਲ ਤੋਂ, ਮਿੰਟੂ ਤੋਂ, ਹੋਰ ਮੈਂ ਕਿਹਦਾ ਕਿਹਦਾ ਨਾਂ ਲਵਾਂ, ਸੰਧੂ ਸਾਹਿਬ ਤੋਂ, ਇੰਗਲੈਂਡਾਂ ਤੋਂ, ਸਾਰਿਆਂ ਨੂੰ ਮੈਨੂੰ ਕਿਸੇ ਨੇ ਮੈਨੂੰ ਇਹ ਨਹੀਂ ਮੇਰਾ ਸਾਥ ਨਹੀਂ ਦਿੱਤਾ। ਇਸ ਕਰਕੇ ਮੈਨੂੰ ਬਹੁਤ ਵੱਡਾ ਸਾਥ ਮਿਲਿਆ, ਮੈਂ ਉਹਨਾਂ ਦਾ ਰਿਣੀ ਹਾਂ। ਹੁਣ ਮਹਾਰਾਜ ਵੀ ਮੇਰਾ ਸਾਥ ਦੇ ਰਿਹਾ ਹੈ ਤੇ ਫਿਰ ਮੈਨੂੰ ਫਿਰ ਵੀ ਕਹਿੰਦੇ ਤੂੰ ਇੱਕ ਗੱਡੀ ਤੇ ਤੁਰਿਆ ਫਿਰਦਾ। ਹੁਣ ਮੈਂ ਦੱਸੋ ਮੈਂ ਕਿਹੜੀਆਂ ਗੱਡੀਆਂ ਲਾਵਾਂ? ਮੈਂ ਕਿਹੜਾ ਰੇਤਾ ਵੇਚਿਆ, ਮੈਂ ਕਿਹੜਾ ਬੱਜਰੀ ਵੇਚੀ ਹੈ, ਮੈਂ ਕਿਹੜਾ ਕੋਈ ਐਸਾ ਮਾੜਾ ਕੰਮ ਕੀਤਾ ਹੈ? ਤੇ ਫਿਰ ਮੈਂ ਇੰਨੀ ਅਪੀਲ ਕਰੂੰਗਾ, ਮੈਂ ਪ੍ਰਚਾਰ 'ਚ ਬਹੁਤ ਕੁਛ ਹੈ ਕਿਹਾ, ਫਿਰ ਵੀ ਮੈਂ ਕਹਿਣਾ ਹੈ, ਆਖਰੀ ਪਲ ਹੈ ਕਿ ਤੁਸੀਂ ਮਤਦਾਨ ਕਰਕੇ, ਅਕਲ ਦਾ ਦਾਨ ਕਰਕੇ ਨੁਮਾਇੰਦਾ ਪਾਰਲੀਮੈਂਟ 'ਚ ਭੇਜੋ। ਤੁਸੀਂ ਸਾਡੇ ਜੱਜ ਵੀ ਹੋ ਤੇ ਵਕੀਲ ਵੀ ਹੋ। ਮੈਂ ਤੁਹਾਨੂੰ ਕਿਹਾ ਸੀ ਤੇ ਤੁਸੀਂ ਸਾਰੇ ਜਿੰਨਾ ਚਿਰ ਮੈਂ ਪ੍ਰਚਾਰ ਕੀਤਾ ਸੀ, ਓਨਾ ਚਿਰ ਤੁਸੀਂ ਵਕੀਲ ਸੀ। ਅੱਜ 31 ਤਰੀਕ ਤੱਕ ਤੁਸੀਂ ਸਾਰੇ ਵਕੀਲ ਸੀ। ਅੱਜ 6 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਤੁਸੀਂ ਜੱਜ ਬਣੇ ਹੋਏ ਹੋ। ਇਹ ਸਾਰੇ ਵੋਟਰ ਹੈ, ਪਾਵਰ ਦਿੱਲੀ ਤੋਂ ਚੱਲ ਕੇ ਅੱਜ ਪਿੰਡਾਂ 'ਚ, ਫਿਰੋਜ਼ਪੁਰ 'ਚ ਆ ਗਈ ਹੈ। ਇਹ ਫੈਸਲਾ ਫਿਰੋਜ਼ਪੁਰ ਨੇ ਕਰਨਾ, ਫਿਰੋਜ਼ਪੁਰ ਦੇ ਲੋਕਾਂ ਨੇ ਕਰਨਾ, ਵਪਾਰੀਆਂ, ਢਾਡੀਆਂ, ਰਾਗੀਆਂ, ਪ੍ਰੈਸ ਨੇ ਕਰਨਾ। ਇਹ ਫੈਸਲਾ ਦਿੱਲੀ ਤੇ ਨਾ ਯੂਪੀ ਵਾਲਿਆਂ ਨੇ ਕਰਨਾ।
ਇਹ ਫੈਸਲਾ ਅੱਜ ਤੁਸੀਂ ਜੱਜ ਬਣੇ ਹੋ, ਇਹ 5 ਵਜੇ ਤੁਹਾਡੇ ਕੋਲ ਰਾਈਟ ਹੈ। ਜੇ 5 ਵੱਜ ਕੇ 5 ਮਿੰਟ ਹੋ ਗਏ, ਤੁਸੀਂ ਫੈਸਲਾ ਕੋਈ ਠੀਕ ਨਾ ਕੀਤਾ, ਫਿਰ ਭਾਈ ਪਛਤਾਵਾ ਹੀ ਰਹਿ ਜਾਂਦਾ ਹੈ। ਰੋਈ ਜਾਇਆ ਜੇ, ਕੁਰਲਾਈ ਜਾਇਆ ਜੇ, ਜੋ ਮਰਜ਼ੀ ਕਰੀ ਜਾਇਆ ਜੇ। 77 ਸਾਲ ਤੋਂ ਤੁਸੀਂ ਸਾਰੇ ਰੋਈ ਕੁਰਲਾਈ ਜਾਂਦੇ ਆ। ਤੇ ਫਿਰ ਜੇ ਮੈਂ ਪਾਰਲੀਮੈਂਟ 'ਚ ਮੈਂ ਗਿਆ, ਫਿਰ ਇੱਧਰ ਆਣਾ, ਗੁਰੂ ਘਰ ਦੇ ਸਾਹਮਣੇ ਖੜ੍ਹਾ। ਮੈਂ ਕਿਸਾਨਾਂ ਦੀ ਗੱਲ ਕਰੂੰਗਾ, ਮਜ਼ਦੂਰਾਂ ਦੀ ਗੱਲ ਕਰੂੰਗਾ, ਵਪਾਰੀਆਂ ਦੀ ਗੱਲ ਕਰੂੰਗਾ, ਬਾਰਡਰ ਖੋਲ੍ਹਣ ਦੀ ਗੱਲ ਕਰੂੰਗਾ, ਬੰਦੀ ਸਿੰਘਾਂ ਦੀ ਗੱਲ ਕਰੂੰਗਾ, ਜਿਹੜੇ ਸਾਡੇ ਬੰਦੇ ਬੰਦ ਹੋਏ ਐ NSA ਲਾ ਕੇ, ਉਹਨਾਂ ਦੀ ਬੰਦ ਕਰੂੰਗਾ। ਸੋਸ਼ਲ ਮੀਡੀਆ, ਪ੍ਰਿੰਟ ਮੀਡੀਆ ਉੱਤੇ ਜਿਹੜਾ ਡੈਮੋਕ੍ਰੇਸੀ ਦੀਆਂ ਧੱਜੀਆਂ ਉਡਾ ਦਿੱਤੀਆਂ, ਕਦੇ ਸੋਸ਼ਲ ਚੈਨਲ ਬੰਦ ਕਰਤਾ, ਕਦੇ ਪੱਤਰਕਾਰਾਂ ਤੇ ਪਰਚੇ ਕਰਤੇ, ਤੇ ਉਹਨਾਂ ਦੇ ਉੱਤੇ ਵੀ ਮੈਂ ਕਰੂੰਗਾ ਕਿ ਕਾਨੂੰਨ ਦੇ ਮੁਤਾਬਕ ਕੋਈ ਚੈਨਲ ਬੰਦ ਹੀ ਨਹੀਂ ਹੋ ਸਕਦਾ। ਇਸ ਕਰਕੇ ਦੂਜੇ ਪਾਸੇ ਮੈਂ ਗੱਲ ਕਰੂੰਗਾ, ਟਰਾਂਸਪੋਰਟਰਾਂ ਦੀ ਵੀ ਗੱਲ ਕਰੂੰਗਾ, ਮਜ਼ਦੂਰਾਂ ਦੀ ਵੀ ਗੱਲ ਕਰੂੰਗਾ, ਨਰੇਗਾ ਵਾਲਿਆਂ ਦੇ ਜਿਹੜਾ ਕੰਮਾਂ ਨੂੰ ਮਿਲਣਾ ਚਾਹੀਦਾ, 265 ਦਿਨ ਹੋਰ ਹੈ ਰਹਿੰਦੇ, 100 ਦਿਨ ਕਿਉਂ ਮਿਲੇ, 365 ਦਿਨ ਹੀ ਉਹਨਾਂ ਨੂੰ ਮਿਲਣਾ ਚਾਹੀਦਾ। ਇਹ ਗੱਲਾਂ ਕਿਸੇ ਨੇ ਨਾ ਕੀਤੀਆਂ, ਨਾ ਕਰਾਂਗੇ। ਜਿਹੜੀ ਨੌਜਵਾਨੀ ਸਾਡੇ ਨਾਲ ਮਾਰ ਰਹੇ ਆ ਨਸ਼ੇ ਦੇ ਵਿੱਚ, ਉਹਨਾਂ ਦੀ ਵੀ ਮੈਂ ਗੱਲ ਕਰੂੰਗਾ। ਕਹਿਣ ਤੋਂ ਭਾਵ ਵਨ ਪੈਨਸ਼ਨ ਵਨ ਰੈਂਕ ਦੀ ਵੀ ਗੱਲ ਕਰੂੰਗਾ। ਦੂਜੇ ਪਾਸੇ ਮੈਨੂੰ ਬੜਾ ਵੱਡਾ ਸਹਿਯੋਗ ਆਪ ਬਿਸ਼ਨੋਈ ਸਮਾਜ ਵੱਲੋਂ ਬਹੁਤ ਵੱਡਾ ਮਿਲਿਆ ਹੈ। ਉਹਨਾਂ ਨੇ ਕਿਹਾ ਕਿ ਸੰਦੀਪ ਸਿੰਘ ਬਿਸ਼ਨੋਈ ਜਿਹੜਾ ਉੱਥੇ ਇੱਕ ਸਧਾਰਨ ਸੀ ਬਿਸ਼ਨੋਈ ਪਰਿਵਾਰ ਚੋਂ, ਕਿ ਉਹਨਾਂ ਨੇ ਕਿਹਾ ਕਿ ਭਾਈ ਅਸੀਂ ਤੁਹਾਨੂੰ ਸਾਥ ਦੇਣਾ। ਮੈਂ ਕਿਹਾ ਤੁਸੀਂ ਮੈਨੂੰ ਸਾਥ ਕਿਉਂ ਦੇ ਰਹੇ ਹੋ? ਉਹ ਕਹਿੰਦੇ ਸਾਰੇ ਬੰਦਿਆਂ ਚੋਂ ਪੜ੍ਹੇ ਲਿਖੇ ਵੀ ਤੁਸੀਂ ਵੱਧ ਹੋ ਤੇ ਸਾਰਿਆਂ ਚੋਂ ਇਮਾਨਦਾਰ ਵੀ ਤੁਸੀਂ ਵੱਧ ਹੋ। ਉੱਥੇ ਫਿਰ ਉਹਨਾਂ ਨੇ ਕਿਹਾ ਕਿ ਇੱਕ ਰਾਜਾ ਸੀਗਾ ਅਭੈ ਸਿੰਘ ਜੋਧਪੁਰ ਦਾ। ਜੋਧਪੁਰ ਦੇ ਰਾਜੇ ਨੇ ਕਿਤੇ ਚੂਨਾ ਦੇ ਨਾਲ ਆਪਣਾ ਮਹੱਲ ਹੋਰ ਬਣਾਉਣਾ ਸੀਗਾ। ਉਹ ਚੂਨਾ ਲੱਕੜਾਂ ਵੱਢ ਕੇ ਪਟਾਉਂਦੇ ਸੀ। ਉਹ ਫਿਰ ਇੱਕ ਦਿਨ ਜੋਧਪੁਰ ਦੇ ਨਗਰ ਦੇ ਵਿੱਚ ਆ ਕੇ 1730 ਦੇ ਵਿੱਚ ਆਏ ਤੇ ਉਹਨੇ ਆਪਦਾ ਦੀਵਾਨ ਭੇਜਿਆ ਗਿਰਧਰ ਜੀ ਨੂੰ। ਉਹ ਜਦੋਂ ਆਇਆ ਤੇ ਉਹਨੇ ਆਖਿਆ ਵੀ ਮੈਂ ਲੱਕੜਾਂ ਵੱਢਣੀਆਂ ਖੇਜੜੀ ਦਾ ਦਰਖਤ ਸੀ ਜੰਡ ਦੇ। ਤੇ ਫਿਰ ਜਦੋਂ ਵੱਢਣ ਲੱਗੇ, ਉਹ ਕਹਿੰਦੇ ਵੀ ਦਰਖਤ ਅਸੀਂ ਨਹੀਂ ਵੱਢਣ ਦੇਣੇ। ਤੇ ਉਹਨਾਂ ਨੇ ਫਿਰ ਦਰਖਤਾਂ ਦੇ ਲਈ 363 ਜਾਣਿਆਂ ਨੇ ਸ਼ਹੀਦੀਆਂ ਉੱਥੇ ਦੇਤੀਆਂ। ਇੱਕ ਮਾਤਾ ਸੀ, ਅਮਰਤਾ ਦੇਵੀ ਜੀ ਸੀ, ਉਹਨੇ ਫਿਰ ਇਹਨਾਂ ਦਰਖਤਾਂ ਨੂੰ ਜੱਫੇ ਪਾ ਲਏ। ਉਹਨੇ ਆਪ ਵੀ ਪਾ ਲਿਆ, ਪਤੀ ਨੇ ਪਾ ਲਿਆ ਤੇ ਦੋ ਉਹਨਾਂ ਦੇ ਧੀਆਂ ਸੀਗੀਆਂ, ਉਹਨਾਂ ਨੇ ਜੱਫਾ ਪਾ ਲਿਆ ਤੇ ਉਹਨੇ ਰਾਜੇ ਨੇ ਆਰਡਰ ਕੀਤਾ ਕਿ ਇਹਨੂੰ ਵਿੱਚੇ ਵੱਢ ਦਿਓ। ਉਹਨਾਂ ਨੇ ਉਵੇਂ ਹੀ ਉਹਨਾਂ ਨੂੰ ਆਰੇ ਨਾਲ ਚੀਰਤਾ ਦਰਖਤਾਂ ਦੇ ਲਈ। ਤੇ ਉਹਨਾਂ ਨੇ ਕਿਹਾ ਜੇ ਦਰਖਤ ਬਚ ਜਾਣ ਤੇ ਜੇ ਸਾਡੀ ਜਾਨ ਸਿਰ ਵੀ ਚਲਾ ਜਾਵੇ ਤੇ ਇਹ ਕੋਈ ਪਰਵਾਹ ਨਹੀਂ, ਇਤਿਹਾਸ ਸਿਰਜਿਆ। ਤੇ ਫਿਰ ਉੱਥੇ ਹਿਰਨ ਹੈ, ਉਹਨਾਂ ਦੀ ਰੱਖ ਰਖਾਅ ਲਈ ਉੱਥੇ ਅਬੋਹਰ 'ਚ ਪਾਣੀ ਦੀਆਂ ਨਹਿਰਾਂ ਸਾਡੀਆਂ, ਪਾਣੀ ਸਾਡਾ ਜਗ੍ਹਾ ਪਾਣੀ ਨਹੀਂ ਜਾਂਦਾ। ਤੇ ਫਿਰ ਹਿਰਨਾਂ ਦੀ, ਮਿਰਗਾਂ ਦੀ ਰੱਖ ਰਖਾਅ ਲਈ ਮੈਂ ਪਾਣੀ ਦਾ ਉੱਥੋਂ ਪ੍ਰਬੰਧ ਕਰਕੇ ਦੇਊਂਗਾ। ਤੇ ਹੋਰ ਜਿਹੜੇ ਜਿਹੜੇ ਵੀ ਕਹਿਣਗੇ ਉਹ ਮੈਂ ਕੁਰਬਾਨ ਕਰੂੰਗਾ। ਤੇ ਮੈਂ ਬਿਸ਼ਨੋਈ ਕਮਿਊਨਿਟੀ ਦਾ ਧੰਨਵਾਦ ਹੈ, ਜਿਨ੍ਹਾਂ ਨੇ ਮੈਨੂੰ ਆਪ ਸੱਦ ਕੇ ਇਹ ਜਿਹੜਾ ਮੈਨੂੰ ਸਾਥ ਦਿੱਤਾ ਹੈ। ਤੇ ਇਸ ਕਰਕੇ ਨਤੀਜਾ ਇਹ ਨਿਕਲਣਾ, ਮੈਂ ਤੁਹਾਨੂੰ ਅੱਜ ਦੱਸੀ ਜਾਂਦਾ, ਨਤੀਜਾ ਇਹ ਨਿਕਲਣਾ, ਜਿਵੇਂ ਲੀਡਰ ਸੀਗੇ, ਸਾਈਆਂ ਕਿਤੇ, ਵਧਾਈਆਂ ਕਿਤੇ, ਰਾਤ ਨੂੰ ਕਿਤੇ, ਦਿਨੇ ਕਿਤੇ, ਦੁਪਹਿਰੇ ਕਿਤੇ, ਸ਼ਾਮ ਨੂੰ ਕਿਤੇ, ਤੇ ਫਿਰ ਇਹ ਜਿਹੜਾ ਸਾਰਾ ਸੀਗਾ, ਤੇ ਹੁਣ ਲੋਕਾਂ ਨੇ ਇਹ ਸੋਚ ਲਿਆ, ਜੇ ਇਹ ਐਵੇਂ ਕਰਦੇ ਆ ਤੇ ਆਪਾਂ ਵੀ ਐਵੇਂ ਕਰਨਾ। ਝੰਡੇ ਕਿਸੇ ਦੇ, ਡੰਡੇ ਕਿਸੇ ਦੇ, ਬੂਥ ਕਿਸੇ ਦੇ, ਠੀਕ ਹੈ, ਜੈਕਾਰੇ ਕਿਸੇ ਦੇ, ਨਾਅਰੇ ਕਿਸੇ ਦੇ, ਪੈਪਸੀ ਕੋਲੇ ਕਿਸੇ ਦੇ, ਛਬੀਲਾਂ ਦੀਆਂ ਜਿਹੜੀਆਂ ਸੀ ਉਹ ਕਿਸੇ ਦੀਆਂ, ਤੇ ਵੋਟਾਂ ਭਾਈ ਮਾਈਕ ਨੂੰ ਨਿਕਲੀਆਂ। ਤੇ ਮੈਂ ਕਿਸਾਨਾਂ ਦਾ ਵੀ ਬੜਾ ਧੰਨਵਾਦ ਕਰਦਾ। ਕਿਸਾਨੋ, ਯੋਧਿਓ, ਤੁਸੀਂ ਬਹੁਤ ਵੱਡਾ ਕੰਮ ਕਰਤਾ ਹੈ। ਤੁਸੀਂ 31 ਤੱਕ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦਿੱਤਾ, ਅਣਖ ਵਿਖਾਤੀ ਹੈ। ਪਰ ਫਿਰ ਵੀ ਜਿਹੜੇ ਬੰਦੇ ਕਿਸਾਨਾਂ ਦੇ ਵਿਰੋਧੀ ਸੀ, ਬੀਜੇਪੀ ਆਰਐਸਐਸ ਦੇ, ਜਿਹੜੇ ਬੰਦਿਆਂ ਨੇ ਪਿੰਡਾਂ 'ਚ ਬੂਥ ਲਾਏ ਆ ਜਾਂ ਪਿੰਡਾਂ ਦੇ ਵਿੱਚ ਇਹੋ ਜਿਹੇ ਕੰਮ ਕੀਤੇ ਆ, ਲੋਕ ਉਹਨਾਂ ਨੂੰ ਸਦਾ ਹੀ ਨਫ਼ਰਤ ਕਰਦੇ ਰਹਿਣਗੇ। ਜਿਹੜੇ 750 ਕਿਸਾਨਾਂ ਦੇ ਜਿਹੜੇ ਕਾਤਲ ਹੈ, ਤੇ ਉਹ ਕਾਤਲਾਂ ਦੇ ਜੇ ਪਿੰਡਾਂ 'ਚ ਬੂਥ ਲੱਗਣ, ਗੁਰੂ ਦੀ ਬੇਅਦਬੀ ਕਰਨ ਕਰਾਉਣ ਵਾਲਿਆਂ ਦੇ ਬੂਥ ਲੱਗਣ, ਦਰਬਾਰ ਸਾਹਿਬ ਢਾਉਣ ਢੁਆਉਣ ਵਾਲਿਆਂ ਦੇ ਬੂਥ ਲੱਗਣ, ਇਹ ਇਤਿਹਾਸ ਸਿਰਜਿਆ ਜਾਣਾ ਤੇ ਇਹ ਇਤਿਹਾਸ ਦੇ ਵਿੱਚ ਅੱਜ ਦਾ ਦਿਨ ਲਿਖਿਆ ਜਾਣਾ ਵੀ ਕਿਹੜੇ ਕਿਹੜੇ ਬੰਦਿਆਂ ਨੇ ਕੀ ਕੀਤਾ। ਕਿਉਂਕਿ ਨਵਾਬ ਮਲੇਰਕੋਟਲੇ ਨੇ ਹਾਅ ਦਾ ਨਾਅਰਾ ਮਾਰਿਆ ਸੀ, ਉਹਦਾ ਨਾਂ ਇਤਿਹਾਸ 'ਚ ਹੈ। ਤੇ ਫਿਰ ਵਜੀਦੇ ਨੇ ਉਹਨਾਂ ਨੂੰ ਕੀ ਚਿਣਿਆ ਸੀ, ਉਹ ਵੀ ਇਤਿਹਾਸ ਦੇ ਵਿੱਚ ਨਾਂ ਹੈ, ਇਤਿਹਾਸ ਦੇ ਵਿੱਚ ਆਹ ਨਾਂ ਰਹਿਣਾ, ਜਿੱਤ ਤਾਂ ਆਉਂਦੀ ਰਹਿਣੀ ਹੈ। ਜੇ ਸਤਪਾਲ, ਜੇ ਇੱਥੇ ਜਿੱਤ ਲਿਖੀ ਹੈ ਤੇ ਉਹ ਮਹਾਰਾਜ ਨੇ ਦੇ ਦੇਣੀ, ਉਹਨੂੰ ਕੋਈ ਰੋਕ ਨਹੀਂ ਸਕਦਾ। ਦੂਜੇ ਪਾਸੇ ਮੈਂ ਨਵੀਂ ਇੱਕ ਗੱਲ ਕਰਦਾ ਤੇ ਕਿਸਾਨਾਂ ਨੇ ਰਾਹ ਰੋਕਤਾ, ਰਾਹ ਰੋਕ ਕੇ ਤੇ ਉਹਨਾਂ ਨੂੰ ਨਫ਼ਰਤ ਕੀਤੀ, ਜਿਨ੍ਹਾਂ ਨੇ ਉਹਨੂੰ ਬੁਲਾਇਆ ਟੇਢੇ ਢੰਗ ਨਾਲ, ਉਹਨਾਂ ਨੂੰ ਸੱਦਿਆ। ਤੇ ਫਿਰ ਹੁਣ ਮੈਂ ਕਿਸਾਨਾਂ ਨੂੰ ਅਪੀਲ ਕਰਦਾ, ਰਾਹ ਤਾਂ ਤੁਸੀਂ ਰੋਕਤਾ ਤੇ ਅੱਜ ਭਾਈ ਹੁਣ ਵੋਟਾਂ ਪਾ ਕੇ ਉਹਨੂੰ ਪਾਰਲੀਮੈਂਟ ਜਾਣ ਚੋਂ ਵੀ ਰੋਕ ਦਿਓ। ਅਖੀਰਲਾ ਜਿਹੜਾ ਕੰਮ ਹੈ, ਉਹਨਾਂ ਨੇ ਕਿਹਾ ਵੀ ਰਾਹ ਵੀ ਅਸੀਂ ਰੋਕਿਆ ਹੈ, ਸਾਰੇ ਕਿਸਾਨਾਂ ਨੇ ਕਿਹਾ, ਤੇ ਉਹਨਾਂ ਦਾ ਅੱਜ ਪਾਰਲੀਮੈਂਟ ਦਾ ਜਾਣ ਦਾ ਜਿਹੜਾ ਰਸਤਾ ਹੈ, ਅਸੀਂ ਬੰਦ ਕਰ ਦੇਵਾਂਗੇ। ਹੁਣ ਮੈਂ ਕੁਝ ਹੀ ਵੇਖਦਾ, ਹਾਥੀ ਦੇ ਦੰਦ ਖਾਣ ਨੂੰ ਹੋਰ ਆ, ਵਿਖਾਉਣ ਨੂੰ ਹੋਰ ਹੈ। ਕਿਸਾਨਾਂ ਕੋਲੇ ਜਾ ਕੇ ਗੱਲਾਂ ਹੋਰ ਕਰਦੇ ਆ, ਪੰਥ ਕੋਲੇ ਗੱਲਾਂ ਜਾ ਕੇ ਹੋਰ ਕਰਦੇ ਆ, ਘਰੇ ਹੋਰ ਕਰਦੇ ਆ, ਬੂਥ ਤੇ ਜਾ ਕੇ ਹੋਰ ਕਰਦੇ ਆ। ਇਸ ਕਰਕੇ ਪੰਜਾਬ ਦੇ ਲੋਕ ਸਾਰੇ ਫਰੇਬੀ ਬੰਦਿਆਂ ਦੇ ਉੱਤੇ ਵੀ ਨਿਗਾਹ ਰੱਖੀ ਹੋਈ ਹੈ। ਇਹ ਫੈਸਲਾ ਜਿਹੜਾ ਮਾਲਕ ਕਰੂਗਾ। ਤੇ ਫੇਰ ਮੈਂ ਧੰਨਵਾਦ ਹਾਂ, ਮੈਂ ਨਗਰ ਵਾਲਿਆਂ ਨੇ ਮੇਰਾ ਬਹੁਤ ਸਹਿਯੋਗ ਦਿੱਤਾ ਤੇ ਮੈਂ ਇਹਨਾਂ ਦਾ ਰਿਣੀ ਹਾਂ। ਤੇ ਫੇਰ ਮੈਂ ਫੇਰ ਵੀ ਫਖਰ ਨਾਲ ਕਹਿਣਾ ਕਿ ਜਿੰਨਾ ਵੀ ਤੁਸੀਂ ਸਾਥ ਦਿੱਤਾ, ਧੰਨਵਾਦ, ਤੇ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਰੱਖੇ। ਮੈਂ ਫੇਰ ਵੀ ਤੁਹਾਨੂੰ ਅੱਜ ਕਹਿਣਾ, ਕੋਈ ਕਹਿੰਦਾ ਮੈਂ ਜਿੱਤੂੰਗਾ, ਕੋਈ ਕਹਿੰਦਾ ਮੈਂ ਜਿੱਤੂੰਗਾ। ਮੈਂ ਅੱਜ ਵੀ ਕਹਿਣਾ, ਫਿਰ ਉਹੀ ਦੁਹਰਾਉਣਾ, ਜੇ ਮੈਂ ਗੁਰੂ ਦੀ ਬੇਅਦਬੀ ਕੀਤੀ ਤੇ ਕਰਾਈ ਦੇ ਨਾਲ ਚੱਲਿਆ, ਇੱਕ ਵੀ ਵੋਟ ਨਾ ਪਾਓ। ਜੇ ਮੈਂ ਦਰਬਾਰ ਸਾਹਿਬ ਢਾਉਣ ਢੁਆਉਣ ਨਾਲ ਚੱਲਿਆ, ਇੱਕ ਵੀ ਵੋਟ ਨਾ ਪਾਓ। ਜੇ ਗਲਾਂ 'ਚ ਟਾਇਰ ਪਾਉਣ ਪਾਉਣ ਵਾਲਿਆਂ ਨਾਲ ਚੱਲਿਆ, ਇੱਕ ਵੀ ਵੋਟ ਨਾ ਪਾਓ। ਜੇ 700 ਕਿਸਾਨਾਂ ਨਾਲ ਮਾਰਨ ਤੇ ਮਰਵਾਉਣ ਵਾਲਿਆਂ ਨਾਲ ਚੱਲਿਆ, ਮੈਨੂੰ ਇੱਕ ਵੀ ਵੋਟ ਨਾ ਪਾਓ। ਜੇ ਮੈਂ ਚਿੱਟਾ ਵੇਚਣ ਤੇ ਵਿਕਾਉਣ ਵਾਲਿਆਂ ਨਾਲ ਚੱਲਿਆ ਤੇ ਮੈਨੂੰ ਇੱਕ ਵੀ ਵੋਟ ਨਾ ਪਾਓ। ਮੈਂ ਕਿਸਾਨਾਂ ਮਜ਼ਦੂਰਾਂ ਦੇ ਉੱਤੇ ਜ਼ੁਲਮ ਕਰਨ ਵਾਲਿਆਂ ਨਾਲ ਚੱਲਿਆ, ਇੱਕ ਵੀ ਵੋਟ ਨਾ ਪਾਓ। ਜੇ ਮੈਂ ਬਾਰਡਰ ਬੰਦ ਕਰਨ ਕਰਾਉਣ ਵਾਲਿਆਂ ਨਾਲ ਚੱਲਿਆ, ਮੈਨੂੰ ਇੱਕ ਵੀ ਵੋਟ ਪਾਓ। ਮੈਂ ਖੱਟੜ ਤਰ੍ਹਾਂ ਸ਼ੁਭਕਰਨ ਨੂੰ ਗੋਲੀਆਂ ਮਾਰਨ ਵਾਲਿਆਂ ਤੇ ਕੁੱਟਣ ਵਾਲਿਆਂ ਬੋਰੀਆਂ 'ਚ ਪਾ ਕੇ ਉਹਨਾਂ ਦੇ ਨਾਲ ਚੱਲਿਆ ਤੇ ਮੈਨੂੰ ਇੱਕ ਵੀ ਵੋਟ ਨਾ ਪਾਓ। ਜੇ ਮੈਂ ਪੰਜਾਬ ਦੇ ਪਾਣੀ ਲੁੱਟਣ ਤੇ ਲੁਟਾਉਣ ਵਾਲਿਆਂ ਨਾਲ ਚੱਲਿਆ, ਫਿਰ ਮੈਨੂੰ ਇੱਕ ਵੀ ਵੋਟ ਨਾ ਪਾਓ।
ਤੇ ਫਿਰ ਜੇ ਮੈਂ ਤੁਹਾਡਾ ਹੱਕਦਾਰ ਆਈ ਮਾਈਕ ਤੋਂ, ਮੈਂ 43 ਸਾਲ ਤੋਂ ਅਣਖ ਤੇ ਗੈਰਤ ਨਾਲ ਬੋਲਿਆ, ਇਹੀ ਮਾਈਕ ਦੇ ਰਾਹੀਂ ਮੈਂ ਪਾਰਲੀਮੈਂਟ ਦੇ ਵਿੱਚ ਅਣਖ ਗੈਰਤ ਨਾਲ ਬੋਲਦਾ ਰਵਾਂਗਾ ਤੇ ਆਵਾਜ਼ ਬੁਲੰਦ ਕਰਾਂਗਾ। ਤੇ ਚੋਣ ਨਿਸ਼ਾਨ ਤੁਹਾਨੂੰ ਪਤਾ ਮਾਈਕ ਹੀ ਹੈ ਤੇ 24 ਨੰਬਰ ਪਈ ਬਟਨ ਹੈ, ਉਹ ਦਬਾਓ, ਪੰਥ ਕੌਮ ਦੀ ਜਿੱਤ ਕਰਾਓ। ਤੇ ਇਸ ਕਰਕੇ ਦੋ ਸੋਚਾਂ ਦੀ ਲੜਾਈ ਹੈ, ਇੱਕ ਪਾਸੇ ਅਕਾਲ ਤਖਤ ਦੀ ਸੋਚ ਹੈ, ਪੰਥ ਤੇ ਪੰਜਾਬ ਦੀ ਸੋਚ ਹੈ, ਪੰਜਾਬ ਦੇ ਭਾਈਚਾਰੇ ਦੀ ਸੋਚ ਦੀ ਹੈ, ਇੱਕ ਪਾਸੇ ਦਿੱਲੀ ਹੈ। ਇਹ ਲੜਾਈ ਹੁਣ ਦਿੱਲੀ ਦੀ ਹੈ, ਇੱਕ ਪਾਸੇ ਦਿੱਲੀ ਦਾ ਯਾਰ ਹੈ, ਇੱਕ ਪਾਸੇ ਪੰਥ ਤੇ ਪੰਜਾਬ ਦੇ ਯਾਰ ਹੈ। ਹੁਣ ਤੁਸੀਂ ਦਿੱਲੀ ਦੇ ਯਾਰਾਂ ਨੂੰ ਜਿਤਾਉਣਾ, ਜਿਨ੍ਹਾਂ ਨੂੰ 77 ਸਾਲ ਜਿਤਾਉਂਦੇ ਰਹੇ ਹੋ, ਤੇ ਕਿ ਤੁਸੀਂ ਪੰਥ ਨੂੰ ਜਿਤਾਉਣਾ, ਇਹ ਫੈਸਲਾ ਲੋਕਾਂ ਨੇ ਕਰਨਾ, ਕਿਉਂਕਿ ਮੈਂ ਨਹੀਂ ਕਹਿ ਸਕਦਾ ਫੈਸਲਾ ਤੁਸੀਂ ਠੋਸੋ ਆਹ ਕਰੋ, ਕਿਉਂਕਿ ਗੁਰੂ ਹੁੰਦਾ 20 ਵਿਸਵੇ ਤੇ ਸੰਗਤ ਹੁੰਦੀ 21 ਵਿਸਵੇ। ਸੰਗਤ ਜੋ ਫੈਸਲਾ ਕਰੂਗੀ ਉਹ ਮੈਨੂੰ ਮਨਜ਼ੂਰ ਹੋਊਗਾ।
ਬਿਲਕੁਲ ਜੀ, ਸੰਗਤ ਜੋ ਫੈਸਲਾ ਕਰੂਗੀ ਮਨਜ਼ੂਰ ਹੋਊਗਾ। ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਨੇ ਅੱਜ ਆਪਣੇ ਪਿੰਡ ਦੇ ਵਿੱਚ ਹੀ ਆਪਣੀ ਵੋਟ ਦਾ ਭੁਗਤਾਨ ਕੀਤਾ, ਪਰ ਇੱਕ ਵੱਡੀ ਗੱਲ ਕਹਿ ਦਿੱਤੀ। ਕਹਿੰਦੇ ਵੋਟ ਪਾਉਣ ਤੋਂ ਬਾਅਦ ਮੈਂ ਬੂਥਾਂ ਤੇ ਜਾ ਕੇ ਉਹ ਗੱਲ ਦੀ ਚੈਕਿੰਗ ਨਹੀਂ ਕਰਨੀ, ਵੋਟਾਂ ਪੈ ਰਹੀਆਂ ਜਾਂ ਕੀ ਹੋ ਰਿਹਾ ਹੈਗਾ। ਕਹਿੰਦੇ ਉੱਥੇ ਜਾਣਾ ਹੈਗਾ। ਸੁਬਾਹ ਦੀ ਗੱਲ ਕਰਦੇ ਨੇ ਤਾਂ ਸੁਬਾਹ 2 ਵਜੇ ਦੇ ਕਰੀਬ ਕਹਿੰਦੇ ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋ ਕੇ ਆਏ। ਉਸ ਤੋਂ ਬਾਅਦ ਅੱਜ ਆਪਣੇ ਹੀ ਪਿੰਡ ਦੇ ਬਣੇ ਗੁਰੂ ਘਰ ਦੇ ਵਿੱਚ ਨਤਮਸਤਕ ਹੋਏ, ਉਸ ਤੋਂ ਬਾਅਦ ਆਪਣੀ ਵੋਟ ਪਾਉਣ ਦਿੱਤਾ ਹੈ। ਸੋਚ ਦੀ ਗੱਲ ਕੀਤੀ ਉਹਨਾਂ ਨੇ, ਗੱਲ ਇਹ ਕਹਿਤੀ ਹੈ, ਜਿਤਾਣਾ ਕਿਹਨੂੰ ਇਹ ਫੈਸਲਾ ਲੋਕਾਂ ਨੇ ਕਰਨਾ ਹੈਗਾ। ਕਹਿੰਦੇ ਜਿਸ ਮਾਈਕ ਤੇ 43 ਸਾਲ ਤੋਂ ਬੋਲੇ ਹੈਗੇ ਆ, ਜੇਕਰ ਉਸੇ ਮਾਈਕ ਤੇ ਤੁਸੀਂ ਸੰਸਦ 'ਚ ਬੋਲਣਾ ਚਾਹੁੰਦੇ ਹੋ ਤਾਂ ਉਹਨਾਂ ਨੇ ਕਿਹਾ ਕਿ ਵੋਟ ਜਿਹੜੀ ਹੈ, ਉਹਨਾਂ ਨੇ ਆਪਣਾ ਬਟਨ ਵੀ ਦੱਸਤਾ ਹੈ, ਉਸ ਵੋਟ ਜਿਹੜੀ ਹੈ ਤੁਸੀਂ ਉਹਨਾਂ ਨੂੰ ਪਾ ਸਕਦੇ ਹੋ। ਤੇ ਜਸਕਰਨ ਸਿੰਘ ਕਾਹਨ ਸਿੰਘ ਵਾਲਿਆਂ ਦਾ ਇਹੀ ਕਹਿਣਾ ਹੈਗਾ, ਸੋਚ ਮਤਦਾਨ ਕਰਨ ਤੋਂ ਪਹਿਲਾਂ ਆਪਣੀ ਮੱਤ ਨਾਲ ਜ਼ਰੂਰ ਸੋਚੋ, ਤੁਸੀਂ ਮਤਦਾਨ ਕਿਸ ਦੇ ਹਿੱਸੇ 'ਚ ਕਰਨ ਜਾ ਰਹੇ ਹੋ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ, ਤੁਹਾਡਾ ਖੁਦ ਦਾ ਗੁਰੂ ਹਰਸਹਾਏ ਲਾਈਵ ਤੇ Awaaz A Punjab.